ਸਾਰੇ ਵੀ ਖਾਣਾ ਹੁੰਦਾ ਹਿਰਨ
ਪ੍ਰਸ਼ਾਦਾ ਪਾਣੀ ਛਕਣ ਲੱਗੇ ਆ ਫਿਰ।
ਅਸੀਂ ਪ੍ਰਸਾਦਾ ਨੂੰ ਸਰਦੇ ਨਹੀਂ ਹੁੰਦੇ।
ਬਚਿੱਤਰ ਸਿੰਘ, ਗੁਰਪ੍ਰੀਤ ਸਰ, ਆਓ ਤੇ ਰੱਖ। ਸਰ, ਛਕ ਰਹੇ ਪ੍ਰਸ਼ਾਦਾ?
ਹਾਂਜੀ। ਸਰ, ਖੀਰਾ ਨੀ ਲਿਆਂਦਾ ਤੁਸੀਂ?
ਹਾਂਜੀ।
ਖੀਰਾ ਲੈਣਾ? ਖੀਰਾ ਤੁਸੀਂ ਲੈ ਲਿਆ।
ਤੁਸੀਂ ਲੈ ਲਿਆ ਤੇ ਮੈਂ ਕੀ ਲੈਣਾ? ਪ੍ਰਸ਼ਾਦਾ ਆਪਣੇ ਕੋਲ ਦੋ ਤਿੰਨ ਵੈਰਾਈਟੀਆਂ।
ਮੈਂ ਹੁਣ ਖਾਣ ਲੱਗ ਮਿਰਚ ਨਹੀਂ ਖਾਣੀ?
ਸੋ ਦਾਲ ਤੇ ਦਹੀਂ ਤੇ ਮਿਕਸ ਸਬਜ਼ੀ।
ਤੁਸੀਂ ਦਾਲ ਲੈਂਦੀ ਸੀ।
ਸੋ ਅੱਜ ਜਿਹੜੇ ਆਪਾਂ ਗੁਰੂ ਸਾਹਿਬਾਂ ਦੇ ਘਰੇ ਆਏ ਆ, ਜਿਹੜੇ ਸਥਾਨਾਂ ਤੇ ਆਏ ਆ, ਇਹ ਸਥਾਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਚਰਨ ਛੋਹ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਚਰਨ ਛੋਹ ਆ ਅਤੇ ਬਾਬਾ ਬਿਧੀ ਚੰਦ ਜੀ ਦੇ ਚਰਨ ਛੋਹ ਸਥਾਨ ਹੈ। ਇੱਥੇ ਸ਼ਰਦਾਈ ਦਾ ਲੰਗਰ, ਪ੍ਰਸ਼ਾਦਾ, ਗੁਰੂ ਸਾਹਿਬਾਂ ਦੀ ਬਾਣੀ ਚੌਵੀ ਘੰਟੇ ਚੱਲਦਾ ਰਹਿੰਦਾ ਏ। ਸੋ ਮੇਨ ਹਾਈਵੇ ਜਿਹੜਾ ਏ ਜਲੰਧਰ ਰੋਡ, ਮੇਨ ਜਿਹੜਾ ਏ ਜਲੰਧਰ ਰੋਡ, ਅੰਮ੍ਰਿਤਸਰ ਜਲੰਧਰ ਰੋਡ ਆ। ਬਿਆਸ ਤੋਂ ਪਹਿਲਾਂ ਜਦੋਂ ਆਪਾਂ ਅੰਮ੍ਰਿਤਸਰ ਸਾਹਿਬ ਤੋਂ ਜਲੰਧਰ ਨੂੰ ਜਾਂਦੇ ਹਾਂ ਤਾਂ ਬਿਆਸ ਤੋਂ ਪਹਿਲਾਂ ਆਉਂਦਾ ਜੀ ਇਹ ਗੁਰਦੁਆਰਾ ਸਾਹਿਬ। ਲੰਗਰ ਪ੍ਰਸ਼ਾਦਾ, ਗੁਰਬਾਣੀ ਚੌਵੀ ਘੰਟੇ ਚੱਲਦੀ ਰਹਿੰਦੀ ਹੈ। ਸ਼ਰਦਾਈ ਦੇ ਲੰਗਰ ਨੇ ਇੱਥੇ। ਸੋ ਇੱਥੇ ਇਤਿਹਾਸਕ ਸਥਾਨ ਹੈ। ਨਿਹੰਗ ਸਿੰਘਾਂ ਦੇ ਘੋੜੇ, ਨਿਹੰਗ ਸਿੰਘ ਦੇਗੇ ਵੀ ਚੱਲਦੇ ਨੇ ਤੇ ਬਾਣੀ ਦੇ ਪ੍ਰਵਾਹ ਚੱਲਦੇ ਨੇ, ਸੰਗਤਾਂ ਸੇਵਾ ਕਰਦੀਆਂ ਨੇ। ਪਤਾ ਮੈਨੂੰ।